ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਮੁੱਖ ਸਵਾਲ ਇਸ ਟਾਈਮ ਦਾ, ਕਿਉਂਕਿ ਕਣਕ ਆ ਜਿਹੜੀ ਉਹ ਗੋਭ ਦੇ ਹਾਲਾਤ ਵੱਲ ਨੂੰ, ਰੀਪਰੋਡਕਟਿਵ ਸਟੇਜ ਵੱਲ ਨੂੰ, ਜਿਹੜੀ ਕਿ ਖਾਸ ਤੌਰ 'ਤੇ ਅਕਤੂਬਰ ਦੇ ਆਖਰੀ ਹਫ਼ਤੇ ਬੀਜੀ ਜਾਂ ਨਵੰਬਰ ਦੇ ਪਹਿਲੇ ਹਫ਼ਤੇ ਬੀਜੀ। ਬਾਕੀ ਕਣਕ ਆ ਜਿਹੜੀ ਉਹ ਫੁਟਾਰੇ ਦੀ, ਟਿਲਰਿੰਗ ਦੀ ਸਥਿਤੀ ਦੇ ਵਿੱਚ। ਕੁਝ ਕੁ ਕਿਸਾਨ ਵੀਰਾਂ ਦਾ ਸਵਾਲ ਆ ਰਿਹਾ ਕਣਕ ਨੇ ਫੋਟ ਘੱਟ ਕੀਤੀ ਆ। ਕੋਈ ਕਿਸਾਨ ਵੀਰਾਂ ਦਾ ਸਵਾਲ ਆ ਪਾਣੀ ਭਾਰਾ ਲੱਗ ਗਿਆ ਅਤੇ ਕਣਕ ਪੀਲੀ ਪੈ ਗਈ, ਫੋਟ ਨਹੀਂ ਕਰ ਰਹੀ, ਦਬ ਗਈ। ਕੋਈ ਕਿਸਾਨ ਵੀਰਾਂ ਦਾ ਸਵਾਲ ਆ ਰਿਹਾ ਦੌਗੀਆਂ ਦੇ ਵਿੱਚ ਕਣਕ ਆ ਜਿਹੜੀ ਪੀਲੀ ਪਈ ਹੋਈ ਆ, ਉਹ ਗਰੋਥ ਨਹੀਂ ਕਰ ਰਹੀ। ਅਤੇ ਕੋਈ ਕਿਸਾਨ ਵੀਰਾਂ ਦਾ ਸਵਾਲ ਆ ਰਿਹਾ ਕਿ ਕਣਕ ਆ ਜਿਹੜੀ ਉਹ ਮਤਲਬ ਤੀਲਾ ਤੀਲਾ ਖੜ੍ਹੀ ਹੈ, ਫੋਟ ਨਹੀਂ ਉਹਨੇ ਕੀਤੀ, ਰੰਗ ਨਹੀਂ ਬਣਿਆ। ਇਹਦੀ ਬਾਬਤ ਮੈਂ ਸ਼ੁਰੂ ਤੋਂ ਹੀ ਜਾਣਕਾਰੀਆਂ ਕਿਸਾਨ ਵੀਰੋ ਸਾਂਝੀਆਂ ਕਰ ਰਿਹਾ। ਜਿਹੜੇ ਕਿਸਾਨ ਵੀਰ ਲਗਾਤਾਰ ਆਪਣੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਪਤਾ ਹੋਊਗਾ ਕਿ ਮੈਂ ਟਾਈਮ ਟੂ ਟਾਈਮ ਬਿਜਾਈ ਤੋਂ ਲੈ ਕੇ, ਬੀਜ ਸੋਧ ਤੋਂ ਲੈ ਕੇ ਆਪਾਂ ਜਾਣਕਾਰੀਆਂ ਸਾਂਝੀਆਂ ਕਰਦੇ ਹਾਂ। ਅਤੇ ਜੇ ਆਪਾਂ ਉਹ ਇੱਕ ਇੱਕ ਗੱਲ ਜਿਹੜੀਆਂ ਸਿਫਾਰਸ਼ਾਂ ਮੁਤਾਬਕ ਫੋਲੋ ਕਰਦੇ ਹਾਂ ਤਾਂ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਆਉਂਦੀ। ਬੀਜ ਸੋਧ ਤੋਂ ਲੈ ਕੇ, ਬੀਜ ਦੀ ਮਾਤਰਾ ਤੋਂ ਲੈ ਕੇ, ਬੀਜ ਦੀ ਕੁਆਲਿਟੀ ਤੋਂ ਲੈ ਕੇ, ਬਿਜਾਈ ਦੇ ਢੰਗ ਅਨੁਸਾਰ ਬੀਜ ਦੀ ਸਭ ਤੋਂ ਜ਼ਰੂਰੀ ਹੈ ਬੀਜ ਦੀ ਮਾਤਰਾ ਪੂਰੀ ਕਰਨੀ। ਕਈ ਵਾਰ ਆਪਾਂ ਬੀਜ ਘੱਟ ਪਾਉਂਦੇ, ਕਈ ਵਾਰ ਆਪਣਾ ਬਿਜਾਈ ਦੇ ਢੰਗ ਦੇ ਅਨੁਸਾਰ ਆਪਾਂ ਬੀਜ ਪੂਰਾ ਨਹੀਂ ਪਾਉਂਦੇ। ਸੁਪਰ ਸੀਡਰ ਨਾਲ ਸਭ ਤੋਂ ਵੱਧ ਕਣਕਾਂ ਬਿਜਾਂਦ ਹੋਈ ਆ। ਕਈ ਕਿਸਾਨ ਵੀਰਾਂ ਨੇ ਬੀਜ ਚਾਲੀ ਬਿਆਲੀ ਕਿੱਲੋ ਤੋਂ ਟਪਾਇਆ ਹੀ ਨਹੀਂ। ਬੀਜ ਤੁਸੀਂ ਸੁਪਰ ਸੀਡਰ 'ਚ ਘੱਟੋ ਘੱਟ ਕੋਸ਼ਿਸ਼ ਕਰੋ ਪੰਤਾਲੀ ਕਿੱਲੋ, ਦੋ ਕਿੱਲੋ ਵੱਧ ਭਾਵੇਂ ਪਾ ਦਿਓ। ਮੈਂ ਪਿਛਲੇ ਪਹਿਲਾਂ ਵੀ ਜਾਣਕਾਰੀ 'ਚ ਇਹੀ ਗੱਲ ਕਰਦਾ ਰਿਹਾ ਕਿ ਬੀਜ ਥੋੜ੍ਹਾ ਜਿਹਾ ਵੱਧ ਭਾਵੇਂ ਪੈ ਜੇ, ਘੱਟ ਨਹੀਂ ਪੈਣਾ ਚਾਹੀਦਾ। ਉਹ 'ਚ ਕੀ ਹੁੰਦਾ ਕਿ ਜੇ ਬੀਜ ਆਪਣਾ ਕਣਕ ਫਰਜ਼ ਕਰ ਲਓ ਕਿ ਥੋੜ੍ਹਾ ਜਿਹਾ ਬੀਜ ਵੱਧ ਪੈ ਗਿਆ, ਉਹਦੇ ਵਿੱਚ ਖਾਦ ਆ ਉਹ ਵੀਹ ਕਿੱਲੋ ਘਟਾ ਦਿਓ, ਪੱਚੀ ਕਿੱਲੋ ਯੂਰੀਆ। ਫਿਰ ਆਪਾਂ ਨੂੰ ਇਹ ਨਹੀਂ ਕਿ ਉਹਨੂੰ ਆਪਾਂ ਤੁੰਨ ਕੇ ਰੱਖਣਾ ਯੂਰੀਆ ਨੂੰ। ਕਿਸਾਨ ਵੀਰ ਚਾਰ ਚਾਰ ਗੱਟਿਆਂ ਤਾਈਂ ਕਣਕ ਦੇ ਵਿੱਚ ਯੂਰੀਆ ਪਾ ਰਹੇ, ਬਹੁਤ ਆਪਾਂ ਜ਼ਰੂਰਤ ਤੋਂ ਬਹੁਤ ਜ਼ਿਆਦਾ ਪਾ ਰਹੇ ਹਾਂ, ਇੰਬੈਲੈਂਸ ਕ੍ਰੀਏਟ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਆਪਾਂ ਨੂੰ ਇਹ ਗੱਲ ਦੀ ਮੁਸ਼ਕਲ ਖੜ੍ਹੀ ਹੋਊਗੀ ਕਿ ਜੇ ਆਪਾਂ ਜਿਹੜੀ ਯੂਰੀਆ ਉਹ ਫਰਜ਼ ਕਰ ਲਓ ਕਿ ਦੋ ਗੱਟੇ ਆ ਅਵੇਲੇਬਿਲਟੀ 'ਤੇ, ਆਪਾਂ ਚਾਰ ਗੱਟੇ ਪਾ ਰਹੇ ਹਾਂ, ਤਾਂ ਉਹਦੇ ਵਿੱਚ ਇੰਬੈਲੈਂਸ ਕ੍ਰੀਏਟ ਹੋਊ, ਮੁਸ਼ਕਲ ਆਊਗੀ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਸਮੱਸਿਆਵਾਂ ਕ੍ਰੀਏਟ ਹੋਣਗੀਆਂ ਬਿਮਾਰੀਆਂ ਦੀਆਂ, ਕੀੜੇ ਮਕੌੜਿਆਂ ਦੀਆਂ। ਜਿਵੇਂ ਹੁਣ ਪਿੱਛੇ ਜਿਹੜੀ ਹੈ ਝੋਨੇ ਦੇ ਵਿੱਚ ਵੀ ਕਿਸਾਨ ਵੀਰਾਂ ਨੇ ਬਹੁਤ ਕਾਫੀ ਵੱਡੇ ਪੱਧਰ 'ਤੇ ਯੂਰੀਆ, ਉਹਦੇ ਵਿੱਚ ਲੋਸ ਹੋ ਜਾਂਦੇ। ਯੂਰੀਆ ਜ਼ਿਆਦਾ ਨਹੀਂ ਜ਼ਰੂਰਤ ਪਾਉਣੀ ਚਾਹੀਦੀ। ਫਾਸਫੋਰਸ ਆ, ਪੋਟਾਸ਼ ਆ, ਮੈਗਨੀਜ਼, ਜ਼ਿੰਕ ਦੀਆਂ ਕਣਕ ਦੇ ਵਿੱਚ ਸਪਰੇਆਂ। ਹੁਣ ਆਪਾਂ ਗੱਲ 'ਤੇ ਆਉਂਦੇ ਹਾਂ ਕਿ ਜਿਹੜੀ ਤੁਹਾਡੀ ਕਣਕ ਦਬ ਗਈ, ਜਿਹੜੀ ਕਣਕ ਤੁਹਾਡੀ ਫੋਟ ਨਹੀਂ ਕਰ ਰਹੀ, ਉਹਦੇ ਵਿੱਚ ਮੇਨ ਤੱਤ ਪੂਰੇ ਕਰਨ ਤੋਂ ਇਲਾਵਾ ਜੇ ਤੁਸੀਂ ਫਾਸਫੋਰਸ, ਕਈ ਕਿਸਾਨ ਵੀਰਾਂ ਨੇ ਇਕੱਲੀ ਯੂਰੀਆ ਹੀ ਪਾਈ ਹੈ ਜਾਂ ਫਾਸਫੋਰਸ ਪਾਤੀ, ਆਪਾਂ ਡੀ ਏ ਪੀ ਡਰਿਲ ਕਰ ਦਿੰਦੇ ਹਾਂ, ਇਹ ਤੋਂ ਇਲਾਵਾ ਪੋਟਾਸ਼ ਨਹੀਂ ਪਾਇਆ। ਮੈਗਨੀਜ਼ ਜ਼ਿੰਕ ਵਾਲੀਆਂ ਸਪਰੇਆਂ ਜਿਨ੍ਹਾਂ ਨੇ ਕਰਤੀਆਂ, ਉਹਨਾਂ ਦੇ ਬਹੁਤ ਵਧੀਆ ਫੀਡਬੈਕ ਸਾਹਮਣੇ ਆ ਰਹੇ ਆ। ਅਤੇ ਕਿਉਂਕਿ ਇਹ ਗਰੰਟੀ ਵਾਲੀ ਸਪਰੇਅ ਮੈਂਗਨੀਜ਼ ਅਤੇ ਜਿੰਕ ਦੀ ਹੀ ਮੇਨ ਘਾਟ ਆਉਂਦੀ ਕਣਕ ਝੋਨਾ ਫਸਲੀ ਚੱਕਰ ਦੇ ਵਿੱਚ, ਖਾਸ ਤੌਰ 'ਤੇ ਹਲਕੀਆਂ ਜ਼ਮੀਨਾਂ 'ਚ ਤਾਂ ਸਾਰੀਆਂ 'ਚ ਹੀ ਆ ਜਾਂਦੀ ਹੈ, ਇਹ ਤੋਂ ਬਿਨਾਂ ਦਰਮਿਆਨੀਆਂ ਜ਼ਮੀਨਾਂ 'ਚ ਵੀ ਇਹਦੀ ਘਾਟ ਆਉਂਦੀ। ਭਾਰੀਆਂ ਜ਼ਮੀਨਾਂ 'ਚ ਪਾਣੀ ਭਾਰਾ ਫਰਜ਼ ਕਰ ਲਓ ਲੱਗ ਗਿਆ, ਉਹਦੇ ਨਾਲ ਜੜ੍ਹਾਂ ਦੇ ਵਿੱਚ ਹਵਾ ਦੀ ਮੂਵਮੈਂਟ ਜ਼ਮੀਨ ਦੇ ਵਿੱਚ ਘੱਟ ਜਾਂਦੀ ਹੈ, ਉਹਦੇ ਨਾਲ ਤੱਤਾਂ ਦੀ ਅਪਟੇਕ ਨਹੀਂ ਹੋ ਪਾਉਂਦੀ। ਤੱਤਾਂ ਦੀ ਅਪਟੇਕ ਪ੍ਰੋਪਰ ਨਹੀਂ ਹੋਊਗੀ ਤਾਂ ਫਿਰ ਗਰੋਥ ਕਿਵੇਂ ਹੋਊਗੀ? ਉਹਦੇ ਵਿੱਚ ਖਾਸ ਤੌਰ 'ਤੇ ਛੋਟੇ ਤੱਤਾਂ ਦੇ ਵਿੱਚ ਮੈਂਗਨੀਜ਼ ਜਿੰਕ ਦੀ ਘਾਟ ਆ ਗਈ। ਜਿਹੜਾ ਮੈਂਗਨੀਜ਼ ਦਾ ਕੰਮ ਆ ਫੋਟੋ ਸਿਸਟਮ ਨੇ ਜਿਹੜਾ ਪ੍ਰੋਪਰ ਕੰਮ ਕਰਨਾ ਹੁੰਦਾ, ਜੇ ਮੈਂਗਨੀਜ਼ ਦੀ ਘਾਟ ਆਏ ਆ ਗਈ ਤਾਂ ਫੋਟੋ ਸਿਸਟਮ ਬੂਟੇ ਦੇ ਵਿੱਚ ਕੰਮ ਨਹੀਂ ਕਰਦਾ, ਜਿਹਦੇ ਨਾਲ ਫੋਟੋਸਿੰਥੈਸਿਸ ਭੋਜਨ ਬਣਾਉਣ ਦੀ ਪ੍ਰਕਿਰਿਆ ਨਹੀਂ ਸਹੀ ਹੁੰਦੀ। ਅਤੇ ਜੇ ਭੋਜਨ ਬਣਾਉਣ ਦੀ ਪ੍ਰਕਿਰਿਆ ਹੀ ਸਹੀ ਨਹੀਂ, ਫੋਟੋ ਸਿਸਟਮ ਹੀ ਸਹੀ ਨਹੀਂ ਕੰਮ ਕਰ ਰਿਹਾ, ਤਾਂ ਫੋਟ ਗਰੋਥ ਕਿਵੇਂ ਹੋਊਗੀ? ਦੂਸਰੀ ਗੱਲ ਜਿੰਕ ਦੀ ਘਾਟ। ਜਿੰਕ ਦੀ ਘਾਟ ਜੇ ਆਊਗੀ, ਜਿਹੜੀ ਕਿ ਆਮ ਤੌਰ 'ਤੇ ਆ ਰਹੀ ਆ, ਨਾਈਟ੍ਰੋਜਨ ਨੂੰ ਅਪਟੇਕ 'ਚ, ਉਹਦੀ ਅਸਿਮੀਲੇਸ਼ਨ 'ਚ, ਉਹਦੀ ਵਰਤੋਂ ਦੇ ਵਿੱਚ, ਇਹਦੇ ਬਾਰੇ ਮੈਂ ਜਿੰਕ ਬਾਰੇ ਵੱਖਰੀ ਵੀਡੀਓ ਪਾਈ ਸੀ ਕਿ ਜੇ ਆਪਾਂ ਜਿੰਕ ਦੀ ਘਾਟ ਪੂਰੀ ਨਹੀਂ ਕਰਦੇ ਸਪਰੇਅ ਰਾਹੀਂ ਜਾਂ ਥੱਲੇ ਪਾ ਕੇ, ਤਾਂ ਫਿਰ ਆਪਣੀ ਨਾਈਟ੍ਰੋਜਨ ਦਿੱਤੀ ਦਾ ਵੀ ਆਪਾਂ ਨੂੰ ਪੂਰਾ ਰਿਜ਼ਲਟ ਨਹੀਂ ਮਿਲਦਾ। ਯੂਰੀਆ ਪਾਈ ਦਾ ਵੀ ਬੂਟਾ ਵਰਤ ਨਹੀਂ ਸਕਦਾ ਪ੍ਰੋਪਰ, ਬੂਟਾ ਗਰੋਥ ਨਹੀਂ ਕਰ ਪਾਉਂਦਾ, ਬੂਟੇ ਦੇ ਵਿੱਚ ਪੱਤੇ ਸੁੱਕਣ ਲੱਗ ਪੈਂਦੇ ਆ, ਬੂਟੇ ਸੁੱਕਣ ਲੱਗ ਪੈਂਦੇ, ਦੋਗੀਆਂ ਦੇ ਵਿੱਚ ਗਰੋਥ ਹੀ ਨਹੀਂ ਹੁੰਦੀ। ਸਲਫਰ ਦੀ ਘਾਟ ਆ, ਉਹਦੇ ਕਰਕੇ ਖੇਤ ਆ ਵੱਡੇ ਪੱਧਰ 'ਤੇ ਪੀਲਾਪਣ ਦਿਖਾਉਣ ਲੱਗ ਪੈਂਦਾ। ਇਹੀ ਮੁੱਖ ਨੁਕਤੇ ਆ। ਜਿਹੜੇ ਕਿਸਾਨ ਵੀਰਾਂ ਨੇ ਮੈਂਗਨੀਜ਼, ਜਿੰਕ, ਕਲੀ ਦਾ ਪਾਣੀ, ਯੂਰੀਆ ਦੀਆਂ ਸਪਰੇਆਂ ਕੀਤੀਆਂ ਨੇ, ਦੋ ਸਪਰੇਆਂ ਘੱਟੋ ਘੱਟ ਜ਼ਰੂਰੀ ਹੈ, ਤੀਜੀ ਤੁਹਾਡੀ ਮਰਜ਼ੀ ਹੈ। ਤੀਜੀ ਜੇ ਕਰਦੇ ਹੋ ਫਿਰ ਤਾਂ ਕਿਆ ਬਾਤਾਂ, ਮਤਲਬ ਸ਼ਾਨਦਾਰ ਹੀ ਫਸਲ ਹੋ ਜਾਂਦੀ। ਦੋ ਸਪਰੇਆਂ ਨਾਲ ਹੀ ਤੁਹਾਨੂੰ ਪਤਾ ਲੱਗ ਜਾਂਦਾ ਕਿ ਹਾਂ ਕੁਛ ਕੀਤਾ। ਗਰੋਥ, ਰੰਗ ਬੰਨ, ਫਸਲ ਦੀ ਜਿਹੜੀ ਦਿੱਖ ਹੈ ਉਹ ਮਤਲਬ ਸ਼ਾਨਦਾਰ ਹੋ ਜਾਂਦੀ ਹੈ। ਅਤੇ ਜੇ ਇਹਨਾਂ ਤੱਤਾਂ ਦੀ ਆਪਾਂ ਘਾਟ ਪੂਰੀ ਕਰਤੀ ਸਮੇਤ ਪੋਟਾਸ਼ ਅਤੇ ਗੋਭ ਸਮੇਂ ਆਪਾਂ ਜ਼ਰੂਰਤ ਅਨੁਸਾਰ ਸਪਰੇਆਂ ਕਰ ਲਈਆਂ, ਤਾਂ ਝਾੜ ਆ ਜਿਹੜਾ ਬਿਨਾਂ ਹਨੇਰੀ ਝੱਖੜ ਤੋਂ ਜੇ ਫਸਲ ਪੱਕਦੀ ਹੈ ਜੇ, ਕਿਉਂਕਿ ਜਿਹੜਾ ਮੌਸਮੀ ਪਿਛਲੀ ਵਾਰ ਜਿਹੜੀ ਪੱਕੀ ਫਸਲ 'ਤੇ ਜਿਹੜੀ ਗੜੇਮਾਰੀ ਹੋਈ, ਉਦੋਂ ਬਿਨਾਂ ਜੇ ਉਹ ਚੀਜ਼ ਆਪਾਂ ਨੂੰ ਨਹੀਂ, ਪਰਮਾਤਮਾ ਦੀ ਕਿਰਪਾ ਰਹਿੰਦੀ ਹੈ ਗੜੇਮਾਰੀ ਤੋਂ, ਝੱਖੜ ਤੋਂ, ਇਕੱਲੀ ਹਨੇਰੀ 'ਚ ਡਿੱਗੀ ਕਣਕ ਵੀ ਪੂਰਾ ਵਧੀਆ ਝਾੜ ਦੇਊਗੀ। ਪਰ ਜਿੱਥੇ ਆਪਾਂ ਜਿਹੜੀ ਹੈਗੀ, ਕਈ ਕਿਸਾਨ ਵੀਰ ਕੀ ਕਰਦੇ ਕਿ ਕੋਈ ਪ੍ਰੋਡਕਟ ਲੈ ਕੇ ਬਾਜ਼ਾਰ 'ਚੋਂ ਸਪਰੇਅ ਕਰ ਦਿੰਦੇ ਕਿ ਇਹ 'ਚ ਦਸ ਤੱਤ ਸੀਗੇ, ਇਹ 'ਚ ਬਾਰ੍ਹਾਂ ਤੱਤ ਸੀ, ਅਸੀਂ ਇੱਕ ਲੀਟਰ ਜਿਹਾ ਸਪਰੇਅ ਕੀਤਾ ਸੀ। ਕਈ ਕਿਸਾਨ ਵੀਰਾਂ ਨੇ ਕੋਰ ਦੇ ਵਿੱਚ ਮੈਂਗਨੀਜ਼ ਦੀ ਸਪਰੇਅ ਨਹੀਂ ਕੀਤੀ, ਮੈਂਗਨੀਜ਼ ਵਾਲੀ ਦੱਸੀ ਸੀ ਤੁਹਾਨੂੰ ਮੈਂ, ਮੈਂਗਨੀਜ਼ ਕਿੱਲੋ ਦੇ ਨਾਲ ਕਿੱਲੋ ਦੋ ਕਿੱਲੋ ਯੂਰੀਆ, ਫੇਰ ਪਾਣੀ ਲਾ ਕੇ ਫੇਰ ਸਪਰੇਆਂ ਕਰ ਦਿਉ। ਕਈ ਕਿਸਾਨ ਵੀਰਾਂ ਨੇ ਜਿਹੜੀਆਂ ਹੈਗੀਆਂ ਪਹਿਲਾਂ ਕੋਰ 'ਚ ਵੀ ਨਹੀਂ ਸਪਰੇਆਂ ਕੀਤੀਆਂ, ਬਾਅਦ 'ਚੋਂ ਵੀ ਅਜੇ ਆਪਾਂ ਰਿਆਂ ਕਈ ਵਾਰ ਕਰਦੇ ਰਹਿੰਦੇ ਕਿ ਆਪਾਂ ਕਿਹੜੀ ਕਰੀਏ, ਕੀ ਕਰੀਏ, ਕਣਕ ਪੀਲੀ ਪੈ ਗਈ। ਉਨੇ ਦਿਨਾਂ 'ਚ ਤਾਂ ਜਿਹੜੀ ਹੈਗੀ ਹੈ ਬੂਟਿਆਂ ਦਾ ਮਤਲਬ ਸਾਹ ਔਖਾ ਹੋ ਜਾਂਦਾ ਕਿ ਉਹਨਾਂ ਨੂੰ ਗਰੋਥ ਕਰਨੀ ਮੁਸ਼ਕਲ ਹੋ ਜਾਂਦੀ। ਸੋ ਇਹ ਬੇਨਤੀਆਂ ਨੇ, ਇਹ ਜ਼ਰੂਰੀ ਸਪਰੇਅ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰ।